ਤੇ ਜੀ ਇਹ ਲਿਆਏ ਅਸੀਂ ਆਟਾ 10 ਕਿਲੋ, ਠੀਕ ਹੈ। ਉਸ ਦਿਨ ਰੌਨਕ 5 ਕਿਲੋ ਲਿਆਇਆ ਸੀ, 10 ਕਿਲੋ ਲਿਆਏ। ਤੇ ਇਹ ਮੈਂ ਲਿਆਈ ਦੋ ਕੱਚ ਦੇ ਡੋਂਗੇ, ਜਿਹੜੇ ਮੇਰੇ ਤੋਂ ਨਹੀਂ ਹੈਗੇ, ਠੀਕ ਹੈ। ਇਹ ਵਾਲੀ ਡਿਸ਼, ਇੱਕ ਮਿੰਟ ਰੁਕੋ ਸਿਮਰਨ, ਇਹ ਵਾਲੀ ਡਿਸ਼ ਮੈਂ ਲਿਆਈ ਦੋ, ਠੀਕ ਹੈ। ਲਿਆਣੇ ਗੋਲ ਸਨ ਪਰ ਗੋਲ ਹੀ ਨਹੀਂ, इसमें बड़ा गारंटी कार्ड होता है बेटा, मैं दूंगी आपको, दूंगी ना, अभी आपको दूंगी। ਤੇ ਲਿਆਣੇ ਤੇ ਮੈਂ ਗੋਲ ਸੀ, ਪਰ ਇਹਨਾਂ ਕੋਲ ਗੋਲ ਹੈ ਨਹੀਂ ਸਨ। ਗੋਲ ਡੀ ਮਾਰਟ ਵਿੱਚ ਮਿਲਣੇ, sardar ji ਡੀ ਮਾਰਟ ਗਏ ਨਹੀਂ, ਫਿਰ ਮੈਂ ਇਧਰੋਂ ਹੀ ਲੈ ਲਏ। ਮੈਂ ਦੋ ਲੈ ਲਏ ਨੇ। ਦੇਖੋ, ਇਹ ਇੱਕ ਨਾ ਮਤਲਬ 500 ਰੁਪਏ ਦਾ ਇੱਕ ਹੈ, 480 ਕਹਿੰਦੀ ਹੈ ਦਿੱਤਾ ਉਹਨੇ। ਚਲੋ, ਇਹ ਦੋਨੋਂ ਸੇਮ ਨੇ ਜੀ, ਦੋਨੋਂ ਅਲੱਗ ਸਾਈਡ ਕਰੋ। ਹੁਣ ਆ ਗਿਆ ਜੀ ਅਗਲਾ। ਸਿਮਰਨ, ਸਾਈਡ ਕਰ ਦੇ। ਸਭ ਤੋਂ ਪਹਿਲੇ ਮੇਰੇ ਬੱਚੇ ਦਾ ਸਮਾਨ। ਇੱਕ ਮਿੰਟ, ਮੈਂ ਦਿਖਾ ਦਾਂ ਬੇਟੇ, ਕੀ ਲਿਆਇਆ, ਦਿਖਾਈਂ ਸਹੀ। ਤੇ ਇਹ ਲਿਆਇਆ ਜੀ ਆਪਣੇ ਲਈ ਸਟ੍ਰੋ। ਅੱਜ ਕੱਲ੍ਹ ਇਹਨੂੰ ਉਹ ਬਰਗਰ ਕਿੰਗ ਦਾ ਉਹ ਪੀਣ ਦਾ ਸ਼ੌਕ ਚੜ੍ਹਿਆ ਨਾ।
ਗੁਲਾਬੋ।
ਗੁਲਾਬੋ, ਉਹ ਪੀਣਾ ਜੀ, ਤੇ ਉਹਦੇ ਲਈ ਸਟ੍ਰੋ ਲੈ ਕੇ ਆਇਆ। ਸਿਮਰਨ, ਮੈਂ ਦਿਖਾ ਦੂੰ, ਇੱਕ ਮਿੰਟ, ਦੇ ਰਹੀ ਹੂੰ। ਇਹ ਨਾ ਅਚਾਰ ਦਾ ਪੈਕੇਟ ਆਇਆ ਹੈ। ਹੁਣ ਇਹ ਸਰਦਾਰ ਜੀ ਨੂੰ ਪਤਾ ਹੈਗਾ ਇਹ ਕੀ ਕੀ ਰੇਟ ਨੇ, ਮੈਨੂੰ ਰੇਟ ਕੋਈ ਨਹੀਂ ਪਤਾ, ਮੈਨੂੰ ਸਮਾਨ ਲੈਣ ਦਾ ਪਤਾ ਹੈ, ਮੈਨੂੰ ਰੇਟ ਕੋਈ ਨਹੀਂ ਪਤਾ ਹੁੰਦਾ। ਮੈਂ ਤੁਹਾਨੂੰ ਕੋਈ ਰੇਟ ਦੱਸਾਂ, ਮੈਨੂੰ ਰੇਟ ਨਹੀਂ ਪਤਾ।
This is my
ਰੌਨਕ ਲਿਆਇਆ ਸ਼ੇਜ਼ਵਾਨ ਚਟਨੀ,
ਠੀਕ ਹੈ। जो पनीर के साथ बहुत स्वाद लगती है।
ਠੀਕ ਹੈ। ਤੇ ਇਹ ਲਈ ਮੈਂ ਵੇਰਕਾ ਘਿਓ ਕੰਜਕਾਂ ਵਾਸਤੇ, ਠੀਕ ਹੈ। ਤੇ ਇਹ ਮੈਂ ਇੱਕ ਲਈ ਪੀਜ਼ਾ ਬ੍ਰੈਡ, ਠੀਕ ਹੈ। ਤੇ ਇਹ ਜਿਹੜੀ ਮੈਂ ਚੌਮਿਨ ਅੱਜ ਬਣਾਈ ਹੈ ਨਾ, ਉਹ ਮੈਂ ਚੌਮਿਨ ਬਣਾਨੀ ਆ, ਉਹ ਇਹ ਪੈਕੇਟ ਹੁੰਦੇ ਨੇ। Delhi ਮਿਲਦਾ ਨੇ ਦੂਜੇ ਪੈਕੇਟ, 10 ਰੁਪਏ ਦਾ, 20 ਰੁਪਏ ਦਾ, 25 ਰੁਪਏ ਦਾ, ਇੱਧਰ ਨਹੀਂ ਮਿਲਦੇ ਉਹ 10-20 ਵਾਲੇ। ਇੱਧਰ ਸਿੱਧਾ ਇਹੋ ਜਿਹੇ ਪੈਕੇਟ ਮਿਲਦੇ ਨੇ ਵੱਡੇ ਵੱਡੇ। ਤੇ ਮੈਂ ਜਿਹੜੇ ਅੱਜ ਬਣਾਏ ਸਨ ਨਾ, ਉਹ ਛੋਟੇ ਸਿੰਗਲ ਸਿੰਗਲ ਪੈਕੇਟ ਸਨ। ਇਹ ਬੜਾ ਵੱਡਾ ਹੈ, ਇਹ ਦੋ ਵਾਰ 'ਚ ਬਣੇਗਾ, ਇੱਕ ਵਾਰ 'ਚ ਨਹੀਂ ਬਣਦਾ, ਇਹ ਦੋ ਵਾਰ 'ਚ ਬਣਦਾ ਹੈ। ਤੇ ਇਹ ਰੌਨਕ ਨੇ ਦੋ ਚੁੱਕੇ ਨੇ, ਮੈਂ ਇਹਨੂੰ ਇੱਕ ਕਿਹਾ ਸੀ, ਇਹਨੇ ਦੋ ਚੁੱਕ ਲਏ। ਹਾਂ, ਇਹ ਦੇਖੋ, ਇਹ ਨੇ ਜੀ, ਇਹ ਚਾਰੋਂ ਇਹ ਲਿਆਇਆ ਸਟ੍ਰੋ ਆਪਣੇ। ਚਲੋ ਜੀ, ਸਟ੍ਰੋ ਦਾ ਸ਼ੌਕ ਚੜ੍ਹ ਗਿਆ, ਪਾ ਦੋ ਵਾਪਸ, ਪਾ ਦੋ ਵਿੱਚ, ਖਰਾਬ ਹੁੰਦੇ ਨੇ। ਤੇ ਇਹ ਜਸ ਦੀ ਆਈ ਹੈ ਜੀ ਦੋ ਕਿੰਡਰ ਜੋਏ, ਲੈ ਲਓ, ਠੀਕ ਹੈ। ਫਿਰ ਆਈ ਜਸ ਦੀ ਦੋ ਕ੍ਰਿਸਪੈਲੋ। ਅੱਧਾ ਸਮਾਨ ਤੇ ਬੱਚਿਆਂ ਦਾ ਹੁੰਦਾ ਹੈ, ਵਿੱਚੋਂ ਮੇਰਾ ਥੋੜ੍ਹੀ ਹੁੰਦਾ ਹੈ। ਤੇ ਮੈਂ ਲਈ ਹੈ ਜੀ ਇਹ ਟੋਰਟੀਲਾ ਰੈਪ। ਹੁਣ ਟੋਰਟੀਲਾ ਰੈਪ ਕਿਸ ਕੰਮ ਆਉਂਦਾ, ਸਰਦਾਰ ਜੀ ਨੂੰ ਪਤਾ ਹੀ ਨਹੀਂ ਹੈ। ਜੇ ਉਹ ਰੌਨਕ ਖਾਏਗਾ, ਹੁਣ ਨਰਾਤੇ ਖਤਮ ਹੋ ਰਹੇ ਨੇ, ਫਿਰ ਇਹਨੇ ਆਪਣਾ ਕੋਈ ਨਾ ਕੋਈ ਚੀਜ਼ ਖਾਣੀ ਹੈ, ਤੇ ਉਹ ਰੈਪ ਵਿੱਚ ਲਾ ਕੇ ਤੇ ਜੇ ਭਾਵੇਂ ਟੋਸਟਰ ਵਿੱਚ ਕਰ ਦੇਵਾਂ, ਭਾਵੇਂ ਤਵੇ ਤੇ ਗਰਮ ਕਰ ਦੇਵਾਂ, ਤੇ ਟੋਰਟੀਲਾ ਰੈਪ ਉਸ ਕੰਮ ਆਉਂਦੇ ਨੇ। ਕੋਈ ਵੀ ਵੈਜਿਸ ਲਾ ਕੇ, ਕੋਈ ਮੈਨੂੰ ਅੰਡਾ ਲਾ ਕੇ ਦੇਣਾ ਹੈ, ਚਿਕਨ ਲਾ ਕੇ, ਕੁਛ ਵੀ ਲਾ ਕੇ ਦੇਣਾ ਹੈ, ਉਹਦੇ ਵਾਸਤੇ ਟੋਰਟੀਲਾ ਰੈਪ ਹੁੰਦੇ ਨੇ।
ਤੇ ਇਹ ਮੈਂ ਲਈ ਆ ਦੋ ਸੌਂਫ। ਇਹ ਮਿੱਠੀ ਸੌਂਫ ਜਸ ਖਾਂਦਾ ਹੈ ਤੇ ਇਹਨੂੰ ਮੈਂ ਭਾਵੇਂ ਇੱਕ ਪੈਕੇਟ ਨੂੰ ਮੈਂ ਹਰੀ ਵਾਲੀ ਸੌਂਫ ਵੀ ਪਾ ਦਾਂਗੀ, ਇੱਕ ਪੈਕੇਟ ਮੈਂ ਇਹਦੇ ਵਾਸਤੇ ਰੱਖ ਦਾਂਗੀ, ਠੀਕ ਹੈ। ਤੇ ਨਾਲ ਇਹ ਡੋਂਗਿਆਂ ਦੇ ਨਾਲ ਮੈਂ ਦੋ ਕੜਛੀਆਂ ਵੀ ਲਿਆਈ ਹਾਂ। ਦਿਖਾ ਇਹਨਾਂ ਦਿਖਾ ਦੋ, ਵਿਊ ਦਿਖਾ ਦੋ, ਗਾਇਸ ਦਿਖਾ ਦੋ, ਗਾਇਸ ਕੋ।
गाइस, मैं दिखाती हूँ।
ਇਹ ਦੇਖੋ, ਇਹ ਦੋ ਕੜਛੀਆਂ ਵੀ ਲੈ ਆਈ ਹਾਂ, ਇਹ ਵਾਲੀਆਂ, ਠੀਕ ਹੈ। ਇਹ ਥੈਲਾ ਹੋ ਗਿਆ ਖਾਲੀ। ਹਾਂ, ਫੋਰਚੂਨ ਤੇ ਭੁੱਲ ਗਏ ਸਹੀ। ਨਾ, ਇੱਕ ਇੱਕ ਲਾਸਟ ਤੇ ਕੱਲ ਖੋਲਿਆ, ਦੇਖ ਲਓ ਦੇਖੇ। ਤੇ ਇਹ ਦੇਖੋ, ਇਹ ਮੈਂ ਲਿਆਈ ਜਸ ਲਈ ਕੇਕ, ਉਹ ਕੇਕ ਖਾਣਾ ਪਸੰਦ ਕਰਦਾ ਹੈ, ਠੀਕ ਹੈ। ਤੇ ਇਹ ਉਹ ਅਸੀਂ ਜਿਹੜੀ ਧੂਪ ਬੱਤੀ ਕਰਨੇ ਆ, ਇਹ ਧੂਪ ਬੱਤੀ ਦੇ ਦੀਏ ਲੈ ਕੇ ਆਈ ਆ, ਠੀਕ ਹੈ, ਠੀਕ ਹੈ।
हम गूगल।
ਹੁਣ ਇਹ ਲਿਆਏ ਜੀ ਕੰਜਕਾਂ ਦੇ ਛੋਲੇ, ਕੰਜਕਾਂ ਬਿਠਾਣੀਆਂ ਨੇ ਤੇ ਛੋਲੇ ਕਿਲੋ, ਮੈਂ ਅੱਧਾ ਕਿਲੋ ਭਿਗੋਵਾਂਗੀ ਪਹਿਲੇ ਤੇ ਫਿਰ ਜੇ ਹੋਰ ਲੱਗੇ ਤੇ ਫਿਰ ਹੋਰ ਲਾ ਲਾਂਗੇ। ਤੇ ਕਿਲੋ ਚੀਨੀ ਦਾ ਪੈਕੇਟ ਵੀ ਪ੍ਰਸ਼ਾਦ ਵਾਸਤੇ, ਠੀਕ ਹੈ। ਐਵੇਂ ਨਾ ਚੁੱਕੀ ਜਾਓ, ਦਿਖਾਣਾ ਵੇ।
मेरी है।
ਇਹ ਇੱਕ ਚਾਕਲੇਟ ਹੋਰ ਨਿਕਲ ਗਈ ਇਹਨਾਂ ਦੀ, ਠੀਕ ਹੈ। ਇਹ ਇੱਕ ਲੇਸ ਹੋਰ ਨਿਕਲ ਗਿਆ ਇਹਨਾਂ ਦਾ। ਇਹ ਇੱਕ ਪੈਨਸਲ ਹੋਰ ਨਿਕਲ ਗਈ ਇਹਨਾਂ ਦੀ। ਇਹ ਵੇਖੋ ਜਰਾ, ਇਹ ਮੇਰਾ ਸਮਾਨ ਆਂਦਾ ਹੈ।
मेरी मेरी खत्म हो गई
ਇਹ ਰੈੱਡ ਬੁੱਲ
This is
है।
ਹੋਰ ਨਿਕਲ ਗਈ ਹੈ, ਇਹ ਰੈੱਡ ਬੁੱਲ ਨਿਕਲ ਗਈ ਜੀ।
my.
ਇਹ ਤੁਹਾਨੂੰ ਦਿਖਾਣੀ ਹੈ, ਮੇਰਾ ਸਮਾਨ ਆਂਦਾ ਹੈ। ਪੂਰੇ ਸਮਾਨ ਤੋਂ ਸਿਰਫ ਇੱਕ ਇਹ ਚੀਜ਼ ਹੈ ਜੋ ਮੈਂ ਖਾਂਦੀ ਹਾਂ ਬਸ, ਠੀਕ ਹੈ।
हाँ, ये आपका है।
ਇਹ ਮੇਰੀ ਹੈ, ਭੇਲ ਪੂੜੀ ਆਈ ਹੈ, ਠੀਕ ਹੈ।
ये भी आपका है।
ਤੇ ਇੱਕ ਇਹ 1000, ਇਹ ਮੈਂ ਖਾਵਾਂਗੀ ਟੋਟੀਲਾ ਰੈਪ ਤੇ ਲਾ ਕੇ।
और और की।
ਇਹ ਵੇਖੋ, ਇਹ ਟੋਟੀਲਾ ਰੈਪ ਤੇ ਲਾ ਕੇ ਮੈਂ ਖਾਣੀ ਹੈ ਨਾ, ਮੈਂ ਖਾਣੀ ਪਈ ਟੋਟੀਲਾ ਰੈਪ ਬਹਿ ਕੇ ਇਧਰ 24 ਘੰਟੇ। ਇਹ ਵੇਖੋ ਹੈ।
और की।
ਤੇ ਇਹ ਆਈ ਕੰਜਕਾਂ ਦੀ ਸੂਜੀ, ਕੰਜਕਾਂ ਜਿਹੜੀ ਪ੍ਰਸ਼ਾਦ ਬਣਨਾ ਹੈ।
कच्चे को डाल दो।
ਤੇ ਹੁਣ ਆਇਆ ਜੀ ਮੇਰਾ ਇੱਕ ਹੋਰ ਸਮਾਨ ਜਿਹੜਾ ਮੈਨੂੰ ਦੇਖਦੇ ਹੀ ਯਾਦ ਆ ਗਿਆ ਸੀ।
कच्चे चॉकलेट लिया।
ਇਹ ਵੇਖੋ,
तो शुरू देखो, इनका ही सामान आया, हमारा अकेले का नहीं आया।
ਇਹ ਚੀਆ ਸੀਡ ਆਈ ਜੀ ਮੇਰੀ। ਮੈਂ ਤਿੰਨ ਪੈਕੇਟ ਲੈ ਆਈ ਹਾਂ ਅਜੇ, ਮੈਂ ਕਿਹਾ ਫੇਰ ਸ਼ੁਰੂ ਕਰਨੀ ਹੈ, ਮੈਂ ਚੀਆ ਸੀਡ ਲੈ ਲਈਏ, ਠੀਕ ਹੈ। ਤੇ ਚਲੋ ਜੀ, ਇਹ ਸਮਾਨ ਆਇਆ। ਹੁਣ ਇਸ ਸਮਾਨ 'ਚ ਪਤਾ ਕੀ ਭੁੱਲ ਗਈ ਆ? ਇਸ ਸਮਾਨ 'ਚ ਫੋਰਚੂਨ ਭੁੱਲ ਗਈ ਆ। ਹੁਣ ਫੋਰਚੂਨ ਆਪ ਨੂੰ ਮੈਂ ਕੱਲ ਦਿਖਾਇਆ ਸੀ ਕਿ ਮੇਰੇ ਕੋਲ ਥੈਲੀ ਇੱਕੋ ਲਾਸਟ ਫੋਰਚੂਨ ਹੈ ਨਹੀਂ ਹੈ। ਹੁਣ ਕੱਲ ਸਵੇਰੇ ਰੌਣਕ ਜਾਏਗਾ, ਸਰਦਾਰ ਜਾਣਗੇ, ਮੈਂ ਜਾ ਨਹੀਂ ਸਕਦੀ 12 ਪ੍ਰਤਾਪ ਤੇ।
एक और रेड बुल चुक लाऊंगा।
ਮੈਂ ਜਾਂਦੀ ਹਾਂ ਤੇ ਇਹ ਨਾਲ ਤੁਰਦਾ, ਇਹ ਨਾਲ ਤੁਰਦਾ ਤੇ ਅੱਧਾ ਸਮਾਨ ਚੁੱਕਦਾ ਹੈ।
नहीं, एक और रेड बुल चुक लाऊंगा।
ਅੱਛਾ ਠੀਕ ਹੈ, ਲੈ ਆਣਾ। ਤੇ ਹੁਣ ਜਿਹੜਾ ਮੈਂ ਸਮਾਨ ਜੋ ਹਜੇ ਨਹੀਂ ਖੋਲਣਾ ਨਾ, ਮੈਂ ਇਹਦੇ ਵਿੱਚ ਪਾ ਦੇਣੀ ਆ, ਠੀਕ ਹੈ, ਠੀਕ ਹੈ।
और ये मैं पी रहा हूँ अभी।
ਤੇ ਚਲੋ ਜੀ, ਇਹ ਸ਼ਾਪਿੰਗ ਸੀ, ਇਹ ਮੈਂ ਆਪ ਨੂੰ ਦਿਖਾਤੀ ਹੈ। ਤੇ ਹੁਣ ਮੈਂ ਆਪ ਨੂੰ ਮਿਲਾਂਗੀ ਸਵੇਰੇ, ਇਹ ਵਲੌਗ ਮੈਂ ਕੰਟੀਨਿਊ ਕਰਾਂਗੀ। ਇਹ ਤੁਹਾਨੂੰ ਮਿਲੇਗਾ ਕੱਲ ਪਰਸੋਂ ਵਾਲੇ ਵਲੌਗ ਦੀ ਸ਼ਾਪਿੰਗ, ਕੱਲ ਵਾਲੇ ਵਲੌਗ ਦੀ ਸ਼ਾਪਿੰਗ ਨਹੀਂ ਆਣੀ, ਠੀਕ ਹੈ। ਤੇ ਚਲੋ ਜੀ, ਕੱਲ ਸਵੇਰੇ ਕੀ ਪ੍ਰੋਗਰਾਮ ਬਣਦਾ। ਹੁਣ ਸਰਦਾਰ ਜੀ ਕਹਿੰਦੇ ਨੇ ਕੱਲ ਕੰਜਕਾਂ ਨਹੀਂ ਹੈਗੀਆਂ, ਕੰਜਕਾਂ ਹੈਗੀਆਂ 30 ਤਰੀਕ ਦੀਆਂ, ਤੇ ਹੁਣ ਕੰਜਕਾਂ ਪਰਸੋਂ ਬਿਠਾਵਾਂਗੇ, ਠੀਕ ਹੈ, ਕੱਲ ਨਹੀਂ ਬਿਠਾਣੀਆਂ, ਠੀਕ ਹੈ। ਸਮਾਨ ਤੇ ਆ ਗਿਆ ਅੱਜ, ਤੇ ਕੱਲ ਆ ਜਾਏਗਾ ਜੀ ਫੋਰਚੂਨ ਜਿਹੜਾ ਰਹਿ ਗਿਆ, ਠੀਕ ਹੈ ਜੀ। ਤੇ ਚਲੋ ਜੀ, ਸਵੇਰੇ ਮਿਲਾਂਗੇ, ਬਣੇ ਰਹੋ ਇਸੀ ਵਲੌਗ ਵਿੱਚ।
ਹੁਣ ਜਿਹੜਾ ਫਰਿੱਜ ਰੱਖਣਾ, ਫਰਿੱਜ ਰੱਖੋ ਬੇਟੇ।
The next day.
ਜੀ ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਜੀ ਆਪ ਦਾ ਨੈਕਸਟ ਡੇ ਵਾਲੇ ਵਲੌਗ ਵਿੱਚ। ਤੇ ਇਧਰ ਸਰਦਾਰ ਜੀ ਸਵੇਰੇ ਸਵੇਰੇ ਉੱਠ ਗਏ, ਨਹਾ ਧੋ ਕੇ ਤਿਆਰ ਹੋ ਗਏ ਸਨ ਤੇ ਉਹਨਾਂ ਨੂੰ ਲੱਗੀ ਸੀ ਭੁੱਖ ਤੇ ਪਹਿਲੇ ਮੈਂ ਉਹਨਾਂ ਨੂੰ ਦਿੱਤੀ ਸੀ ਚੌਮਿਨ। ਬਸ ਇਹ ਲਾਸਟ ਵਾਲੀ ਥੋੜ੍ਹੀ ਜਿਹੀ ਚੌਮਿਨ ਪਈ ਸੀ ਤੇ ਮੈਂ ਉਹਨਾਂ ਨੂੰ ਇਹ ਗਰਮ ਕਰਕੇ ਦੇ ਦਿੱਤੀ, ਕਿਉਂਕਿ ਉਹਨਾਂ ਨੂੰ ਚੌਮਿਨ ਅੱਛੀ ਲੱਗ ਗਈ ਸੀ। ਉਹ ਕਹਿੰਦੇ ਸੀ ਅੱਛੀ ਬਣੀ ਹੈ ਤੇ ਮੈਨੂੰ ਗਰਮ ਕਰਕੇ ਦੇ ਦੇ। ਤੇ ਮੈਂ ਉਹਨਾਂ ਨੂੰ ਮਾਈਕਰੋ 'ਚ ਗਰਮ ਕਰਕੇ ਦੇ ਦਿੱਤੀ, ਠੀਕ ਹੈ। ਤੇ ਨਾਲ ਮੈਂ ਉਹਨਾਂ ਨੂੰ ਦੇ ਦਾਂਗੀ ਮੈਂ ਚਾਹ ਬਿਸਕੁਟ। ਤੇ ਇਹ ਨਾ ਬਹੁਤ ਬੜੀ ਜਲਦੀ ਉੱਠ ਕੇ ਨਾ ਤਿਆਰ ਹੋ ਗਏ ਸਵੇਰੇ ਸਵੇਰੇ ਕਿ ਇਹ ਕਿਧਰ ਜਾਣ ਦੇ ਚੱਕਰ ਹੀ ਸਨ ਤੇ ਪਰ ਨਹੀਂ ਜਾ ਪਾਏ। ਤੇ ਚਲੋ ਜੀ, ਇਹਨਾਂ ਦਾ ਫਿਰ ਉਹ ਪ੍ਰੋਗਰਾਮ ਤਾਂ ਕੈਂਸਲ ਹੋਇਆ ਤੇ ਇਹਨਾਂ ਨੇ ਫਿਰ ਖਾਧੇ ਚਾਹ ਬਿਸਕਿਟ ਨਾਲ ਤੇ ਨਾਲ ਨਾਲ ਚੌਮਿਨ ਖਾ ਲਈ ਸੀ। ਤੇ ਬਸ ਹੁਣ ਮੈਂ ਫਿਰ ਕਰਾਂਗੀ ਨਾਸ਼ਤੇ ਦੀ ਤਿਆਰੀ। ਮੈਂ ਪੁੱਛਿਆ ਸੀ ਨਾਸ਼ਤਾ ਹੀ ਕਰਨਾ ਹੈ, ਕਹਿ ਰਹੇ ਸੀ ਮੈਨੂੰ ਗੋਭੀ ਦੇ ਪਰਾਂਠੇ ਬਣਾ ਦੇ। ਤੇ ਬਸ ਜੀ ਫਿਰ ਜਿਪਟੋ ਤੋਂ ਮੈਂ ਮੰਗਾ ਲਈ ਗੋਭੀ, ਧਨੀਆ ਤੇ ਦੁੱਧ। ਤੇ ਚਲੋ ਜੀ, ਹੁਣ ਕਰਾਂਗੇ ਜੀ ਗੋਭੀ ਦੇ ਪਰਾਂਠਿਆਂ ਦੀ ਤਿਆਰੀ। ਤੇ ਮੈਂ ਕਰਾਂਗੀ ਜੀ ਗੋਭੀ ਸਾਫ਼। ਮੈਂ ਆਪ ਨੂੰ ਦਿਖਾ ਰਹੀ ਹਾਂ, ਜਿਪਟੋ ਤੋਂ ਗੋਭੀ ਆ ਗਈ ਹੈ ਤੇ ਦੁੱਧ ਆ ਗਿਆ, ਧਨੀਆ ਆ ਗਿਆ, ਠੀਕ ਹੈ ਜੀ। ਤੇ ਇਹ ਜਿਪਟੋ ਦਾ ਆਰਡਰ ਮੈਂ ਘਰ ਹੀ ਮੰਗਾ ਲਿਆ ਸੀ। ਪਹਿਲੇ ਵੀ ਸਰਦਾਰ ਜੀ ਕਹਿ ਰਹੇ ਸੀ ਮੈਂ ਜਾਣਾ ਨੀਚੇ, ਫਿਰ ਮੈਂ ਕਿਹਾ ਰਹਿਣ ਦਿਓ, ਇਹ ਨੀਚੇ ਜਾਣਗੇ ਤੇ ਉਹ ਪਤਾ ਨਹੀਂ ਕਿਹੋ ਜਿਹੀ ਗੋਭੀ ਆਏਗੀ, ਕਿਹੋ ਜਿਹੀ ਨਹੀਂ ਆਉਣੀ। ਤੇ ਮੈਂ ਕਿਹਾ ਮੈਂ ਆਰਡਰ 'ਤੇ ਹੀ ਮੰਗਾ ਲੈਂਦੀ ਹਾਂ, ਇੱਧਰ ਫਿਰ ਉੱਧਰ ਵੀ ਇਹੀ ਚੱਕਰ ਰਹਿਣਾ ਗੋਭੀ ਦਾ। ਤੇ ਚਲੋ ਜੀ, ਦੁੱਧ ਮੈਂ ਉਬਲਣੇ ਧਰਤਾ ਹੈ ਤੇ ਮੈਂ ਇੱਧਰ ਕਰਤੀ ਹੈ ਜੀ ਗੋਭੀ ਕੱਦੂਕਸ ਤੇ ਨਾਲ ਮੈਂ ਆਟਾ ਗੁੰਨ ਛੱਡਿਆ ਸੀ। ਤੇ ਇੰਨਾ ਆਟਾ ਬਥੇਰਾ ਹੋਏਗਾ, ਆਟੇ ਦੀ ਇੰਨੀ ਜ਼ਿਆਦਾ ਲੋੜ ਨਹੀਂ ਹੈ। ਤੇ ਮੈਂ ਗੋਭੀ ਕੱਦੂਕਸ ਕਰਤੀ ਤੇ ਵਿੱਚ ਥੋੜ੍ਹਾ ਧਨੀਆ ਪਾ ਕੇ ਰੱਖਤਾ ਸੀ। ਤੇ ਮੈਂ ਕਿਹਾ ਆਂਟੀ ਆਉਂਦੇ ਨੇ ਤੇ ਫਿਰ ਮੈਂ ਇਹਦੇ ਮਸਾਲਾ ਪਾ ਕੇ ਨਾ ਤੇ ਬਸ ਫਿਰ ਸ਼ੁਰੂ ਕਰਾਂਗੀ। ਪਹਿਲੇ ਆਂਟੀ ਆਉਂਦੇ ਨੇ, ਮੈਂ ਆਂਟੀ ਕੋਲ ਭਾਂਡੇ ਵਗੈਰਾ ਧੁਆ ਲਾਂਗੀ। ਤੇ ਬਸ ਜੀ ਇਹਦੇ ਕਰ ਇਹ ਰੱਖਦੇ ਰੱਖਦੀ ਆਂਟੀ ਦੀ ਘੰਟੀ ਵੱਜੀ ਸੀ, ਆਂਟੀ ਆ ਗਏ ਸਨ। ਤੇ ਮੈਂ ਆਂਟੀ ਨੂੰ ਕਿਹਾ ਮੈਂ ਭਾਂਡੇ ਮਾਂਜ ਲਓ। ਇਹ ਇੱਧਰ ਮੈਂ ਦਹੀਂ ਵੀ ਬਾਹਰ ਕੱਢਤਾ ਸੀ ਫਰਿੱਜ 'ਚੋਂ। ਤੇ ਚਲੋ ਜੀ, ਇਹ ਮੱਖਣ ਵੀ ਨਿਕਾਲ ਕੇ ਰੱਖਿਆ ਹੋਇਆ ਸੀ। ਮੈਂ ਨਾਸ਼ਤੇ ਦੀ ਪੂਰੀ ਤਿਆਰੀ ਕਰ ਲਈ ਸੀ ਤੇ ਬਸ ਆਂਟੀ ਆ ਗਈ, ਉਹ ਆਪਣਾ ਭਾਂਡੇ 'ਚ ਲੱਗ ਗਏ ਨੇ। ਤੇ ਆਂਟੀ ਧੋ ਲੈਣਗੇ ਭਾਂਡੇ ਤੇ ਉਸ ਤੋਂ ਬਾਅਦ ਪਹਿਲੇ ਨਾਸ਼ਤਾ ਬਣੇਗਾ ਤੇ ਫਿਰ ਸਫਾਈ ਹੋਏਗੀ। ਅੱਜ ਐਵੇਂ ਚੱਲੇਗਾ ਕਿਉਂਕਿ ਸਰਦਾਰ ਜੀ ਨੂੰ ਲੱਗੀ ਸੀ ਭੁੱਖ ਸੀ, ਉਹ ਕਹਿੰਦੇ ਸੀ ਪਹਿਲੇ ਭਾਂਡੇ ਧੁਆ ਲੈ, ਉਸ ਤੋਂ ਬਾਅਦ ਫਿਰ ਨਾਸ਼ਤਾ ਰੈਡੀ ਕਰੀਂ। ਕਿਉਂਕਿ ਭਾਂਡੇ ਧੋਂਦੇ ਧੋਂਦੇ ਵਿਚਕਾਰ ਵਿੱਚ ਨਾ ਸਰਦਾਰ ਜੀ ਕੋਈ ਜਾਰ ਟੁੱਟ ਗਿਆ, ਇੱਕ ਜਾਰ ਮੇਰੇ ਤੋਂ ਟੁੱਟ ਗਿਆ, ਬਸ ਇਹੀ ਚੱਲ ਰਿਹਾ ਸੀ। ਤੇ ਇੱਧਰ ਬਣ ਗਿਆ ਸੀ ਨਾਸ਼ਤਾ ਤੇ ਮੈਂ ਦਿੱਤਾ ਸੀ ਫੁਲਕਾ ਸਰਦਾਰ ਜੀ ਨੂੰ। ਐਕਚੁਅਲੀ ਇੱਕ ਹੱਥ ਮੈਂ ਫੁਲਕੇ ਸੇਕਣੇ ਸੀ, ਇੱਕ ਹੱਥ ਤੋਂ ਮੈਂ ਕੈਮਰਾ ਫੜਨਾ ਸੀ, ਮੇਰੇ ਲਈ ਬੜੀ ਦਿੱਕਤ ਹੋ ਰਹੀ ਸੀ। ਰੌਨਕ ਕੁਛ ਕੁਛ ਹੋਰ ਕੰਮਾਂ 'ਚ ਲੱਗਿਆ ਹੋਇਆ ਸੀ। ਤੇ ਇਹ ਦੇਖੋ ਜੀ, ਬਸ ਇੱਧਰ ਆਂਟੀ ਭਰ ਰਹੇ ਨੇ ਤੇ ਮੈਂ ਸਿਕਵਾ ਰਹੀ ਹਾਂ। ਤੇ ਜਦ ਸਭ ਨੇ ਨਾਸ਼ਤਾ ਕਰ ਲਿਆ ਨਾ, ਉਸ ਤੋਂ ਬਾਅਦ ਮੈਂ ਫਿਰ ਰੂਮ ਵਿੱਚ ਆਈ ਤੇ ਫਿਰ ਮੈਂ ਤੁਹਾਨੂੰ ਦਿਖਾ ਤਾ, ਇਹ ਗੋਭੀ ਦੇ ਪਰਾਂਠੇ ਪਏ ਨੇ। ਉਹ ਉਧਰ ਰੌਨਕ ਨੇ ਖਾਧੀ ਹੈ ਰੋਟੀ ਤੇ ਉਹਦਾ ਅਚਾਰ ਪਿਆ ਸੀ। ਤੇ ਬਸ ਜੀ, ਇਹ ਸਾਡਾ ਨਾਸ਼ਤਾ ਹੋ ਗਿਆ। ਤੇ ਇਸ ਤੋਂ ਬਾਅਦ ਜੀ ਆਂਟੀ ਕਰ ਰਹੇ ਸਨ ਝਾੜੂ, ਤੇ ਬਸ ਆਂਟੀ ਝਾੜੂ ਪੋਚਾ ਕਰ ਲੈਣਗੇ। ਤੇ ਦੇਖੋ ਜੀ, ਇਹ ਚੱਲ ਰਹੀ ਹੈ ਜੀ ਸ਼ੇਰ ਪੁੱਤਰ ਦੀ ਪਾਪਾ ਨਾਲ ਮਸਤੀ। ਤੇ ਬਸ ਇਹ ਹੁਣ ਕੁਛ ਨਾ ਕੋਈ ਮਸਤੀ ਲੱਗੀ ਰਹੇਗੀ ਘਰ ਦੇ ਅੰਦਰ। ਤੇ ਜਸ ਆਪਣੇ ਪਾਪਾ ਨੂੰ ਕਹਿ ਰਿਹਾ ਸੀ ਖੇਲੋ ਮੇਰੇ ਨਾਲ, ਤੇ ਉਹ ਲੇਟੇ ਹੋਏ ਸਨ, ਉਹ ਕਹਿ ਰਹੇ ਸੀ ਮੈਨੂੰ ਨੀਂਦਰ ਆਉਂਦੀ ਪਈ ਏ।
ਤੇ ਪਰ ਉਹ ਰੈਡੀ ਸਨ ਕਿ ਉਹ ਇੱਧਰ ਸਭ ਰੈਡੀ ਹੋ ਰਹੇ ਸਨ ਨਾਡਾ ਸਾਹਿਬ ਜਾਣ ਵਾਸਤੇ। ਤੇ ਉਹਨਾਂ ਨੂੰ ਨੀਂਦ ਵੀ ਆ ਰਹੀ ਸੀ ਤੇ ਨਾਡਾ ਸਾਹਿਬ ਵੀ ਜਾਣਾ ਹੈ, ਦੋਨੋਂ ਕੰਮ ਚੱਲ ਰਹੇ ਸਨ। ਤੇ ਫਿਰ ਉਹ ਕਹਿੰਦੇ, ਚੱਲ ਨਾਡਾ ਸਾਹਿਬ ਚੱਲਦੇ ਹਾਂ। ਤੇ ਇਧਰ ਉਹ ਰੌਨਕ ਨਾ ਪਾਪਾ ਨੂੰ ਰੈੱਡ ਬੁੱਲ ਟੇਸਟ ਕਰਾ ਰਿਹਾ ਕਿ ਆਪਾਂ ਰੈੱਡ ਬੁੱਲ ਟੇਸਟ ਦੇਖੋ। ਮੈਂ ਤਾਂ ਮਨਾ ਕਰ ਸੀ, ਇਹ ਕਹਿ ਰਹੇ ਸੀ ਅੱਛੀ ਹੈ, ਅੱਛੀ ਹੈ। ਤੇ ਮੈਂ ਤਾਂ ਮਨਾ ਕਰ ਸੀ, ਉਹ ਕਹਿੰਦੇ ਨਹੀਂ, ਰੈੱਡ ਬੁੱਲ ਅੱਛੀ ਹੁੰਦੀ ਹੈ, ਪੀ ਕੇ ਦੇਖੋ। ਜ਼ਬਰਦਸਤੀ ਲੱਗਿਆ ਹੋਇਆ ਸੀ ਔਰ ਆਪਾਂ ਨੂੰ ਟੇਸਟ ਕਰਾਉਣ, ਮੱਖਣਬਾਜ਼ੀ ਲਗਾ ਰਹੇ ਸੀ ਨਾ, ਉਹਨੂੰ ਰੈੱਡ ਬੁੱਲ ਚਾਹੀਦੀਆਂ ਨੇ। ਬਾਅਦ ਨਾ sardar ji ਗਏ ਨੀਚੇ ਤੇ ਉਹ ਨੀਚੋਂ ਕੀ ਲੈ ਕੇ ਆਏ ਨੇ, ਇਹ ਬੱਚਿਆਂ ਦਾ ਖਾਣ ਪੀਣ ਦਾ ਸਮਾਨ ਥੋੜ੍ਹਾ ਜਿਹਾ। ਤੇ ਹੋਰ ਨਾ ਉਹ ਫੋਰਚੂਨ ਨਾ ਰਾਤੀ ਭੁੱਲ ਗਏ ਸਾਂ ਕਿ ਫੋਰਚੂਨ ਲਿਆਉਣਾ ਹੈ ਪੂੜੀਆਂ ਤਲਣ ਲਈ ਸੁੱਚਾ। ਤੇ ਫਿਰ ਉਹ ਇੱਕ ਪੈਕੇਟ ਫੋਰਚੂਨ ਵੀ ਲਿਆਏ ਕਿ ਪੂੜੀਆਂ ਦਾ ਕੰਮ ਤੇ ਨਿਕਲੇ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਹੁਣ ਨਾ ਇਸ ਵਾਰ ਫੋਰਚੂਨ ਨਹੀਂ ਲੈਣਾ, 5 ਲੀਟਰ ਜਿਹੜਾ ਲੈਂਦੇ ਹਾਂ ਅਸੀਂ ਪੈਕ, ਉਹ ਡੱਬਾ ਤੇ ਕੋਈ ਹੋਰ ਲਵਾਂਗੇ। ਤੇ ਫਿਰ ਮੈਂ ਕਿਹਾ ਸੀ ਮੈਂ ਇੱਕੋ ਹੀ ਲੀਟਰ ਲਿਆਓ। ਤੇ ਫਿਰ तो ਚਲੋ ਜੀ, ਜਾ ਰਹੇ ਅਸੀਂ ਨਾਡਾ ਸਾਹਿਬ, ਠੀਕ ਹੈ।
गुरुद्वारे के लिए।
ਰੌਣਕ ਆ ਰਿਹਾ, sardar ji ਤਿਆਰ, ਜਸ ਤਿਆਰ। ਇਹ ਬੈਗ ਚੁੱਕਿਆ ਕਿਸੇ ਕੰਮ ਵਾਸਤੇ। ਤੇ
बहुत मारता है।
ਕੋਈ ਨਹੀਂ ਮਾਰਦਾ, ਬੋਲਾਂਗੀ ਨਹੀਂ ਮਾਰਦਾ। ਤੇ ਚਲੋ ਜੀ, ਜਾ ਰਹੇ। ਲਾਈਟ, ਉਹ ਦਰਵਾਜ਼ਾ ਬੰਦ ਕਰੋ ਰੌਣਕ, ਇਹ ਜਾਲੀ ਵਾਲਾ ਦਰਵਾਜ਼ਾ ਬੰਦ ਕਰ ਦੇ ਔਰ ਲਾਈਟ ਬੰਦ ਕਰ, ਆ ਜਾ। ਇਹ ਰੌਣਕ ਤਿਆਰ ਹੋ ਗਿਆ ਜੀ।
8404।
ਹਾਂ, ਕੋਈ ਗੱਲ ਨਹੀਂ। ਜਸ਼ੂ, ਆ ਜਾਓ, ਆਓ, ਲਾਈਟ ਬੰਦ ਕਰ ਦੋ ਬੇਟੇ। ਤੋ ਜੀ, ਇਹ ਸਾਡੇ ਬਾਹਰ ਦੇ ਨਜ਼ਾਰੇ। ਇਹ ਦੇਖੋ ਜੀ, ਇੱਥੋਂ ਅਸੀਂ ਲੰਘਦੇ ਹਾਂ।
इधर करना, दोनों फोटो आएगी ना, दोनों आएगी फोटो।
अरे मैं
पूरी कर दो फोटो।
फोन गिर जाएगा।
चलिए, चलो।
फोन गिर जाएगा।
ਨਹੀਂ ਗਿਰਦਾ। ਇਹ ਰਿਹਾ ਜਸ ਪਿੱਛੇ ਤੇ ਔਰ ਇਹ ਰੌਣਕ ਲੌਕ ਲਗਾ ਰਿਹਾ ਹੈ। ਚਲੋ, ਚਲੋ ਜੀ, ਆ ਗਏ।
कोई शूट करो, कोई चलता नहीं है।
है, बाहर है।
हैं?
बाहर नहीं आ, ये।
ਪਿੱਛੇ ਆਇਆ ਹੋਇਆ ਗੱਡੀ ਵਾਲਾ।
देखो।
सीधे।
शीशे दिख रहे हैं सब कुछ ना। ਚਲੋ, ਆ ਗਿਆ, ਤੁਰੋ। ਚਲੋ ਜੀ, ਗੱਡੀ ਵਾਲਾ ਆ ਗਿਆ। ਚਲੋ।
पकड़ो।
ਆਓ, ਤੁਰੋ।
हाथ पकड़ो मेरे, हाथ पकड़ना नहीं।
ਨਹੀਂ, ਆਰਾਮ ਤੇ ਆਪਣੇ ਤੁਰੋ ਨਾ।
हाथ पकड़ लो।
फोन पकड़ा, हाथ पकड़ा।
भाई।
ਪਾਪਾ ਪਕੜ ਲੈ, ਚੱਲ।
आप
कुछ नहीं हूँ मम्मी का।
का नाम लेके चलो।
ਚਲੋ, ਚਲੋ, ਚਲੋ। ਨੰਬਰ ਲਿਖਿਆ ਨਾ, ਬਸ ਫਿਰ ਚਲੋ, ਤੁਰੋ, ਤੁਰੋ।
नहीं, मम्मी, मम्मी।
ਹਾਂ, ਮੰਮੀ ਆ ਰਹੀ, ਚਲੋ। ਗੱਡੀ ਆਈ।
हाँ, रोनक, पापा बैग पकड़ ले।
मेरे को ये दे दो, मेरे को ये दे दो, मुझे दे दो ये। ओए, मेरे को मारता क्यों है?
मारा नहीं है।
बेटा, बैग आया ना, वो बैग लग गया।
ये देना मेरे को।
इस चालू है।
ਚਾਲੂ ਹੈ, ਡਰੈਸ ਪਾ ਰਿਹਾ ਹੈ।
हाँ।
ਚਲੋ ਜੀ, ਗੱਡੀ ਆ ਗਈ। ਠੀਕ ਹੈ ਜੀ, ਸਰਦਾਰ ਜੀ ਅੱਗੇ, ਅਸੀਂ ਪਿੱਛੇ।
वैसे सीट आई कर लो।
ਠੀਕ ਹੈ, ਚਲੋ। ਠੀਕ ਹੈ, ਚਲੋ ਜੀ। ਤੇ ਜੀ ਹੁਣ ਅਸੀਂ ਨਿਕਲ ਗਏ ਸੀ ਆਪਣੇ ਘਰੋਂ। ਤੇ ਠੀਕ ਹੈ ਜੀ, ਅਸੀਂ ਹੁਣ ਜਾ ਰਹੇ ਹਾਂ ਨਾਡਾ ਸਾਹਿਬ ਗੁਰਦੁਆਰੇ ਮੱਥਾ ਟੇਕਣ। ਤੇ ਉਧਰ ਮੱਥਾ ਟੇਕਾਂਗੇ। ਬੱਚੇ ਨੂੰ ਵੀ ਮੱਥਾ ਟਿਕਾਣਾ ਸੀ, ਇੰਨਾ ਟਾਈਮ ਹੋ ਗਿਆ ਸੀ ਗੁਰਦੁਆਰਾ ਸਾਹਿਬ ਗਏ ਨਹੀਂ ਸੀ। ਤੇ ਸਰਦਾਰ ਜੀ ਆਏ ਨੇ ਤੇ ਚਲੋ ਸਰਦਾਰ ਜੀ ਵੀ ਮੱਥਾ ਟੇਕ ਲੈਣਗੇ, ਅਸੀਂ ਵੀ ਟੇਕ ਲਾਂਗੇ ਤੇ ਨਾਲੇ ਜਸ ਵੀ ਖੁਸ਼ ਹੋ ਜਾਏਗਾ। ਉਹ ਬਹੁਤ ਦਿਨ ਦਾ ਕਹਿ ਰਿਹਾ ਸੀ ਮੈਨੂੰ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਹੈ। ਤੇ ਚਲੋ ਜੀ, ਤੇ ਨਾਡਾ ਸਾਹਿਬ ਗੁਰਦੁਆਰਾ ਜੋ ਹੈ ਨਾ, ਉਹ ਦਸਵੇਂ ਪਾਤਸ਼ਾਹੀ ਦਾ ਗੁਰਦੁਆਰਾ ਵੇ। ਤੇ ਚਲੋ ਜੀ, ਮੱਥਾ ਟੇਕਨੇ ਆ। ਤੇ ਮੈਂ ਜਿੰਨਾ ਕੁਝ ਗੁਰਦੁਆਰਾ ਆਪ ਨੂੰ ਦਿਖਾ ਸਕਦੀ ਹਾਂ, ਦਿਖਾਵਾਂਗੀ, ਤੇ ਜਿੰਨਾ ਕੁਝ ਮੈਂ ਵੀਡੀਓ ਬਣਾ ਸਕੀ। ਵੈਸੇ ਉਧਰ ਜ਼ਿਆਦਾ ਵੀਡੀਓ ਬਣਾਉਣਾ ਅਲਾਊਡ ਨਹੀਂ ਹੁੰਦਾ, ਕਿਉਂਕਿ ਮੈਂ ਪਹਿਲੇ ਵੀ ਕਿਤਨੀ ਵਾਰ ਗਈ ਹਾਂ। ਤੇ ਗੁਰਦੁਆਰਾ ਸਾਹਿਬ ਵਿੱਚ ਨਾ, ਕਿਸੇ ਵੀ ਗੁਰਦੁਆਰੇ ਸਾਹਿਬ ਵਿੱਚ ਹੁਣ ਵੀਡੀਓ ਸਾਰੀ ਅਲਾਊਡ ਬੰਦ ਕੀਤੀ ਹੋਈਆਂ ਨੇ, ਉਹਨਾਂ ਨੇ ਅਲਾਊਡ ਨਹੀਂ ਕੀਤੀਆਂ। ਪਰ ਕੁਛ ਕੁਛ ਕਲਿੱਪਸ ਮੈਂ ਆਪ ਨੂੰ ਦਿਖਾ ਦਾਂਗੀ ਕਿ ਆਪ ਨੂੰ ਵੀ ਦਰਸ਼ਨ ਹੋ ਜਾਣ ਗੁਰਦੁਆਰਾ ਸਾਹਿਬ ਦੇ। ਤੇ ਚਲੋ ਜੀ, ਹੁਣ ਗੁਰਦੁਆਰਾ ਸਾਹਿਬ ਚੱਲਨੇ ਆ।
ਤੇ ਜੀ ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਵਿੱਚ ਤੇ ਇਹ ਹੈ ਜੀ ਗੁਰਦੁਆਰਾ ਸਾਹਿਬ। ਤੇ ਚਲੋ ਜੀ, ਹੁਣ ਅਸੀਂ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ ਵਿੱਚ। ਤੇ ਬਸ ਜੀ, ਹੁਣ ਮੈਂ ਗੱਡੀ ਤੋਂ ਉਤਰ ਗਈ ਸੀ, ਰੌਣਕ ਉਤਰ ਗਿਆ ਤੇ ਰੌਣਕ ਦੇ ਪਾਪਾ ਵੀ ਉਤਰ ਰਹੇ ਨੇ, sardar ji ਵੀ ਉਤਰ ਗਏ। ਤੇ ਮੈਂ ਆਪ ਨੂੰ ਪੂਰਾ ਗੁਰਦੁਆਰਾ ਨਾ ਇੱਕ ਵਾਰ ਕੈਮਰਾ ਘੁਮਾ ਕੇ ਦਿਖਾ ਰਹੀ ਸਾਂ ਕਿ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ ਕਿੰਨੀ ਵੱਡੀ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਜੋੜਾ ਖਾਨਾ ਵੇ ਤੇ ਇੱਧਰ ਜੋੜੇ ਧਰਦੇ ਨੇ। ਦੇਖੋ, ਜੋੜਾ ਘਰ ਲਿਖਿਆ ਨਾ, ਤੇ ਇਹ ਜੋੜਾ ਘਰ ਹੈ, ਇੱਥੇ ਜੋੜੇ ਜਮ੍ਹਾਂ ਹੁੰਦੇ ਨੇ। ਤੇ ਇਸ ਤੋਂ ਬਾਅਦ ਜੀ ਅਸੀਂ ਹੱਥ ਵਗੈਰਾ ਧੋ ਕੇ ਤੇ ਫਿਰ ਉਹ ਸੀੜੀਆਂ ਤੋਂ ਉੱਪਰ ਜਾਵਾਂਗੇ। ਤੇ ਬਹੁਤ ਖੁੱਲ੍ਹੀ ਜਗ੍ਹਾ ਤੇ ਇਹ ਗੁਰਦੁਆਰਾ ਬਣਿਆ ਹੋਇਆ ਹੈ, ਬਹੁਤ ਖੁੱਲ੍ਹੀ ਪਾਰਕਿੰਗ ਹੈ ਤੇ ਬਹੁਤ ਅੱਛਾ ਬਣਿਆ ਹੋਇਆ ਹੈ। ਜੋੜਾ ਘਰ ਵੀ ਬਹੁਤ ਵੱਡਾ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ। ਤੇ ਜੀ ਚਲੋ ਜੀ, ਹੁਣ ਜੋੜੇ ਰਖਵਾ ਕੇ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਹਾਂ। ਤੇ ਇਹ ਜੀ ਗੁਰਦੁਆਰੇ ਦਾ ਮੇਨ ਗੇਟ, ਜਿਸ ਤੋਂ ਅਸੀਂ ਅੰਦਰ ਐਂਟਰੀ ਲੈਣੀ ਹੈ। ਤੇ ਦੇਖੋ ਜੀ, ਇਹ ਸੀੜੀਆਂ ਬਣੀਆਂ ਨੇ, ਇੱਥੇ ਹੁਣ ਸਾਰੇ ਅਸੀਂ ਉੱਪਰ ਜਾਵਾਂਗੇ ਤੇ ਸਿੱਧਾ ਫਿਰ ਅੰਦਰ ਜਾ ਕੇ ਮੱਥਾ ਟੇਕਣਾ ਹੁੰਦਾ ਹੈ। ਤੇ ਚਲੋ ਜੀ, ਅਸੀਂ ਸਾਰੇ ਅੰਦਰ ਚੱਲੀਏ ਹੁਣ। ਤੇ ਬਸ ਜੀ, ਹੁਣ ਅੰਦਰ ਜਾਵਾਂਗੇ। ਔਰ ਮੈਂ ਇੱਧਰ ਆਪ ਨੂੰ ਗੁਰਦੁਆਰਾ ਸਾਹਿਬ ਦੇ ਜਿਹੜੇ ਅੰਦਰ ਨਾ, ਇਹ ਦੇਖੋ, ਅਸੀਂ ਅੰਦਰ ਆ ਗਏ ਨਾ, sardar ji ਇੱਧਰ ਪ੍ਰਸ਼ਾਦ ਲੈਣ ਗਏ ਨੇ। ਤੇ ਮੈਂ ਆਪ ਨੂੰ ਦਿਖਾ ਰਹੀ ਸਾਂ ਕਿੰਨੇ, ਦੇਖੋ ਹਰਿਆਲੀ, ਕਿੰਨੇ ਅੱਛੇ ਅੱਛੇ ਪੌਦੇ ਲਗਾ ਰੱਖੇ ਨੇ। ਔਰ ਉਹ ਪਿੱਛੇ ਜਿੱਧਰ ਬੁਆਏਜ਼ ਵਗੈਰਾ ਖੜੇ ਨਾ ਯੈਲੋ ਪਟਕੇ ਵਾਲੇ, ਉਸ ਸਾਈਡ ਨਾ ਕੜਾ ਪ੍ਰਸ਼ਾਦ ਦੀ ਦੇਗ ਮਿਲਦੀ ਹੈ। ਤੇ ਇਹ ਦੇਖੋ, ਜਦੋਂ ਬੁਆਏਜ਼ ਉਸ ਸਾਈਡ ਤੋਂ ਆ ਰਹੇ ਨਾ, ਉਸ ਸਾਈਡ ਕੜਾ ਪ੍ਰਸ਼ਾਦ ਦੀ ਦੇਗ ਮਿਲਦੀ ਹੈ। ਤੇ ਇਹ ਸਾਰਾ ਗੁਰਦੁਆਰੇ ਦੀ ਐਂਟਰੈਂਸ ਹੈ, ਇੱਥੋਂ ਅਸੀਂ ਸਿੱਧਾ ਅੰਦਰ ਜਾਵਾਂਗੇ। ਇਹ ਦੇਖੋ ਜੀ, ਅਸੀਂ ਅੰਦਰ ਆ ਗਏ, ਕਿਉਂਕਿ ਉਹ ਐਂਟਰੈਂਸ ਤੋਂ ਅੰਦਰ ਆ ਕੇ ਨਾ ਮੈਂ ਵੀਡੀਓ ਨਹੀਂ ਬਣਾਈ, ਕਿਉਂਕਿ ਉਧਰੋਂ ਅਲਾਊਡ ਨਹੀਂ ਹੈ। ਤੇ ਮੈਂ ਇਹ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਦ ਮੈਂ ਬੈਠ ਗਈ ਹਾਂ ਨਾ, ਤੇ ਮੈਂ ਵੀਡੀਓ ਬਣਾਈ ਹੈ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਵਗੈਰਾ ਸਭ ਰੱਖਿਆ ਹੋਇਆ ਹੈ ਤੇ ਇੱਧਰ ਮੱਥਾ ਟੇਕਣਾ ਹੈ। ਔਰ ਉਹ ਪਰਲੇ ਪਾਸੇ ਨਾ ਉਧਰ ਭਾਈ ਸਾਹਿਬ ਖੜੇ ਨੇ, ਉਧਰ ਦੇਗ ਦਾ ਪ੍ਰਸ਼ਾਦ ਹੁੰਦਾ ਹੈ।
याद आ गई पापा की। पापा आओ।
ਤੇ ਬਸ ਜੀ, ਗੁਰਦੁਆਰਾ ਸਾਹਿਬ ਵਿੱਚ ਲੰਗਰ ਪ੍ਰਸ਼ਾਦਾ ਖਾ ਲਿਆ, ਮੱਥਾ ਟੇਕ ਲਿਆ, ਸਭ ਦਰਸ਼ਨ ਹੋ ਗਏ। ਉਸ ਤੋਂ ਬਾਅਦ sardar ji ਨਿਕਲ ਗਏ ਬੱਸ ਤੇ, ਬੱਸ ਅੱਡੇ ਵਾਸਤੇ, ਤੇ ਅਸੀਂ ਆਪਣੀ ਗੱਡੀ ਕਰ ਲਈ ਅਸੀਂ ਘਰ ਵਾਸਤੇ, ਕਿਉਂਕਿ sardar ji ਨੂੰ Delhi ਜਾਣਾ ਬਹੁਤ ਜ਼ਰੂਰੀ ਹੈ। ਉਹਨਾਂ ਦਾ ਸਾਰਾ ਕੰਮ ਰੁਕ ਰਿਹਾ। ਉਹ ਇੱਕ ਦਿਨ ਵਾਸਤੇ ਹੀ ਆਏ ਸਨ ਤੇ ਬਟ ਜਸ ਇੱਧਰ ਨਾਰਾਜ਼ ਹੋ ਰਿਹਾ ਸੀ ਤੇ ਉਹ ਮੰਨ ਨਹੀਂ ਰਿਹਾ ਸੀ। ਬੜੀ ਮੁਸ਼ਕਿਲ ਨਾਲ ਉਹਨੂੰ ਮਨਾਇਆ ਕਿ ਚੱਲ ਕੋਈ ਗੱਲ ਨਹੀਂ, ਪਾਪਾ ਫਿਰ ਆ ਜਾਣਗੇ ਦੀਵਾਲੀ 'ਤੇ, ਮਗਰ ਉਹ ਮੰਨ ਕੇ ਰਾਜੀ ਨਹੀਂ ਹੋ ਰਿਹਾ ਸੀ। ਉਹ ਰੋ ਰੋ ਕੇ ਦਿਖਾ ਰਿਹਾ ਸੀ ਗੱਡੀ ਵਿੱਚ ਵੀ ਮੈਨੂੰ, ਬਟ ਨਹੀਂ ਮੰਨ ਰਿਹਾ ਸੀ। ਬਹੁਤ ਮੁਸ਼ਕਿਲ ਮਨਾਇਆ ਤੇ ਚਲੋ ਜੀ, ਜਿਵੇਂ ਕਿਵੇਂ ਉਹ ਮੰਨੇਗਾ। ਤੇ ਬਸ sardar ji ਤੋਂ ਨਾ ਵਾਪਿਸ ਜਾਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਦੁਕਾਨ 'ਤੇ ਕੋਈ ਨਾ ਲੇਬਰ ਨਹੀਂ ਹੈ, ਉਹਨੂੰ ਛੋੜ ਕਿਸੇ ਦੇ ਹਵਾਲੇ ਦੁਕਾਨ ਨਹੀਂ ਛੋੜ ਸਕਦੇ। ਤੇ ਚਲੋ ਜੀ, sardar ji ਚਲੇ ਗਏ ਵਾਪਿਸ, ਅਸੀਂ ਜਾ ਰਹੇ ਹਾਂ ਘਰ ਤੇ ਆਪਾਂ ਮਿਲਾਂਗੇ ਅਗਲੇ ਵਲੌਗ ਵਿੱਚ। Bye bye.